ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਅੱਜ ਗੜਗੱਜ ਕਿਉਂ ਚੁੱਪ ਹੈ? ਅੱਜ 96 ਕਰੋੜੀ ਕਿਉਂ ਚੁੱਪ ਹੈ? ਕਿਉਂ? ਗੱਲ ਮੁਸਲਮਾਨਾਂ ਨਾਲ ਪੇਚੇ ਦੀ ਆ ਗਈ। ਹੁਣ ਐਦਾਂ ਹੋ ਗਿਆ ਨਾ ਮੁਸਲਮਾਨਾਂ ਨੇ, ਜਦੋਂ ਸਾਡੀਆਂ ਧੀਆਂ ਨੂੰ ਹੀ ਮੁਸਲਮਾਨ ਚੱਕ, ਇੰਗਲੈਂਡ ਦੇ ਵਿੱਚ ਗਰੂਮਿੰਗ ਦਾ ਜਿਹੜਾ ਪਾਰਟ ਹੈ, ਜਿਹਨੂੰ ਪਿਛਲੇ ਲੰਬੇ ਸਮੇਂ ਤੋਂ ਅਸੀਂ ਬੋਲਦੇ ਆ ਰਹੇ ਹਾਂ, ਸਮਝਾਉਂਦੇ ਆ ਰਹੇ ਹਾਂ, ਪਰ ਤੁਸੀਂ ਨਹੀਂ ਸਮਝੇ। ਅੱਜ ਛੋਟੀਆਂ-ਛੋਟੀਆਂ ਬੱਚੀਆਂ ਨੂੰ ਇਕੱਠੇ ਹੋ ਕੇ ਮੁਸਲਮਾਨ ਉਹਨਾਂ ਜਬਰ ਜਨਾਹ ਕਰ ਰਹੇ ਨੇ, ਉਹਨਾਂ ਦਾ ਧਰਮ ਪਰਿਵਰਤਨ ਕਰ ਰਹੇ ਨੇ, ਉਹਨਾਂ ਨੂੰ ਬਲੈਕਮੇਲ ਕਰ ਰਹੇ ਨੇ। ਕਿੰਨੀਆਂ ਕੁ ਮੈਂ ਤੁਹਾਨੂੰ ਉਦਾਹਰਨਾਂ ਦਵਾਂ ਜਿਨ੍ਹਾਂ ਦੀ ਗਿਣਤੀ ਨਹੀਂ ਕੀਤੀ ਜਾ ਰਹੀ, ਪਰ ਗੜਗੱਜ ਵਾਸਤੇ ਗੋਲਕ ਜ਼ਰੂਰੀ ਆ, ਤੁਹਾਡੀਆਂ ਧੀਆਂ ਜ਼ਰੂਰੀ ਨਹੀਂ। ਉਹਨਾਂ ਵਾਸਤੇ ਗੋਲਕ ਜ਼ਰੂਰੀ ਹੈ, ਉਹਨਾਂ ਵਾਸਤੇ ਸਿੱਖ ਬੱਚੀਆਂ ਜ਼ਰੂਰੀ ਨਹੀਂ। ਅਕਾਲ ਤਖਤ ਦੇ ਜਥੇਦਾਰ ਵਾਸਤੇ ਅਕਾਲੀ ਦਲ ਜ਼ਰੂਰੀ ਆ, ਸਿੱਖ ਬੱਚੀਆਂ ਦੀ ਇੱਜ਼ਤ ਜ਼ਰੂਰੀ ਨਹੀਂ। ਅੱਜ ਕਿਉਂ ਚੁੱਪ ਹੈ? ਕਿਉਂ ਜ਼ਬਾਨ ਬੰਦ ਹੈ? ਅੱਜ 96 ਕਰੋੜੀ ਜਿਹੜਾ ਲੌ ਲੱਛਣ ਨਾਲ ਆਪਣੇ ਆਪ ਨੂੰ ਵੱਡਾ ਬਦਮਾਸ਼ ਕਹਾਉਂਦਾ, ਉਹ ਕਿਉਂ ਚੁੱਪ ਹੈ? ਕਾਰਨ ਕੀ ਹੈ? ਅੱਜ ਹਰ ਜਥੇਦਾਰ ਚੁੱਪ ਹੈ। ਅਕਾਲੀ ਦਲ ਦਾ ਸੁਖਬੀਰ ਬਾਦਲ ਗਰੂਮਿੰਗ ਤੇ ਕਿਉਂ ਚੁੱਪ ਹੈ? ਮੁਸਲਮਾਨਾਂ ਦਾ ਅੱਜ ਖੁੱਲ੍ਹ ਕੇ ਵਿਰੋਧ ਕਿਉਂ ਨਹੀਂ ਹੋ ਰਿਹਾ? ਅੱਜ ਮਲੇਰਕੋਟਲੇ ਦੇ ਵਿੱਚ ਨਮਾਜ਼ ਜਾ ਕੇ ਕਰਨ ਵਾਲਾ ਸਾਬਕਾ ਸੀਐਮ ਚੰਨੀ ਕਿਉਂ ਚੁੱਪ ਹੈ? ਜਿਹੜਾ ਚਮਕੌਰ ਸਾਹਿਬ ਦੇ ਵਿੱਚ ਜਾ ਕੇ ਈਸਾਈਆਂ ਦੀ ਚਰਚ ਵਿੱਚ ਜਾ ਕੇ ਬੋਲਦਾ ਕਿ ਮੈਨੂੰ ਬਣਾਉਣ ਵਾਲੇ ਐਮਐਲਏ ਇਹ ਈਸਾਈ ਨੇ, ਸਿੱਖ ਨਹੀਂ, ਸਾਹਿਬਜ਼ਾਦੇ ਨਹੀਂ, ਤੇ ਉਹ ਕਿਉਂ ਚੁੱਪ ਹੈ? ਹਰ ਇੱਕ ਪੋਲੀਟੀਕਲ ਪਾਰਟੀ ਨੂੰ ਵੋਟਾਂ ਚਾਹੀਦੀਆਂ ਨੇ, ਉਹਨਾਂ ਨੂੰ ਚਾਹੇ ਮੁਸਲਮਾਨਾਂ ਦੀਆਂ ਹੋਣ, ਚਾਹੇ ਸਿੱਖਾਂ ਦੀਆਂ ਹੋਣ, ਚਾਹੇ ਤੁਹਾਡੇ ਵਰਗੀਆਂ ਭੇਡਾਂ ਦੀਆਂ ਹੋਣ, ਲੇਕਿਨ ਉਹਨਾਂ ਨੂੰ ਧਰਮ ਨਹੀਂ ਚਾਹੀਦਾ। ਜਦੋਂ ਗੋਲਕ ਦੀ ਗੱਲ ਆਈ ਤਾਂ ਅਕਾਲ ਤਖਤ ਨੂੰ ਮਿਰਚਾਂ ਲੱਗ ਗਈਆਂ, ਉੱਥੇ ਦੇ ਜਥੇਦਾਰ ਨੂੰ, ਅਕਾਲ ਤਖਤ ਤੇ ਬੈਠੇ ਮਸੰਦਾਂ ਨੂੰ ਮਿਰਚਾਂ ਲੱਗੀਆਂ ਤੇ ਉਹਨਾਂ ਨੇ ਸੀਐਮ ਨੂੰ ਤਲਬ ਕਰ ਲਿਆ। ਅੱਜ ਇੰਗਲੈਂਡ ਦੇ ਵਿੱਚ ਸਾਡੀ ਬੱਚੀ ਦਾ ਮਾਮਲਾ ਪੂਰੀ ਦੁਨੀਆ 'ਚ ਭਖਿਆ, ਉਦੋਂ ਕਿਉਂ ਚੁੱਪ ਨੇ? ਅੱਜ ਰਵੀ ਸਿੰਘ ਖਾਲਸਾ ਏਡ ਵਾਲਾ ਕਿਉਂ ਚੁੱਪ ਹੈ? ਅੱਜ ਪੰਨੂ ਵਰਗੇ ਕਿਉਂ ਚੁੱਪ ਨੇ? ਜਿਹੜੇ ਵੱਡੇ ਵੱਡੇ ਜਿਹੜੇ ਗੈਂਗਸਟਰ ਕਹਾਉਂਦੇ ਨੇ, ਉਹ ਕਿਉਂ ਚੁੱਪ ਨੇ? ਕਾਰਨ ਕੀ ਹੈ? ਇੱਜ਼ਤ ਦੀ ਗੱਲ ਹੈ, ਸਿੱਖਾਂ ਦੀ ਧੀਆਂ ਦੀ ਗੱਲ ਹੈ, ਹਿੰਦੂਆਂ ਦੀ ਧੀਆਂ ਦੀ ਗੱਲ ਹੈ। ਇਹ ਉਹੀ ਢਾਡੀ ਨੇ, ਉਹੀ ਪ੍ਰਚਾਰਕ ਨੇ ਜਿਹੜੇ ਸਾਡੇ ਪਿਛੋਕੜ ਦਾ 300 ਸਾਲ ਪੁਰਾਣਾ ਇਤਿਹਾਸ ਸੁਣਾ ਸੁਣਾ ਕੇ ਪੈਸੇ ਇਕੱਠੇ ਕਰਦੇ ਨੇ, ਜਿਹੜੇ ਇਮੋਸ਼ਨਲ ਨੇ। ਢੱਡਰੀਆਂ ਵਾਲੇ ਦਾ ਬੜਾ ਬੜਾ ਇਕੱਠ ਤੁਸੀਂ ਦੇਖ ਲਿਆ। ਅੱਜ ਗਰੂਮਿੰਗ ਦੇ ਅਗੇਂਸਟ ਕਿਸੇ ਦਾ ਇਕੱਠ ਨਹੀਂ ਹੋਣਾ। ਅੱਜ 10 ਬੰਦਿਆਂ ਤੇ ਵੀ ਧਰਨਾ ਨਹੀਂ ਲੱਗਣਾ। ਅੱਜ ਧੀਆਂ ਦੀ ਗੱਲ ਆਈ, ਢੱਡਰੀਆਂ ਵਾਲੇ ਦੇ ਹਲਕ ਵਿੱਚ ਉਂਗਲ ਕਿਹਨੇ ਦੇਤੀ, ਉਹ ਕਿਉਂ ਚੁੱਪ ਹੈ? ਅੱਜ ਜਿੰਨੇ ਵੀ ਪੰਜਾਬ ਦੇ ਪ੍ਰਚਾਰਕ ਨੇ, ਅੱਜ ਜਿਹੜੇ ਧਰਨਾਕਾਰੀ ਨੇ, ਜਿਹੜੇ ਕਿਸਾਨ ਆਗੂ ਨੇ, ਇਹਨਾਂ ਵਾਸਤੇ ਪੈਸੇ ਜ਼ਰੂਰੀ ਨੇ, ਖੇਤੀ ਜ਼ਰੂਰੀ ਹੈ, ਆਪਣੀ ਇਨਕਮ ਜ਼ਰੂਰੀ ਹੈ, ਲੇਕਿਨ ਜਦੋਂ ਗਰੂਮਿੰਗ ਦੀ ਗੱਲ ਆਈ, ਇਹ ਕਿਉਂ ਚੁੱਪ ਨੇ?
ਕਾਰਨ ਇਹ ਆ, ਇਹਨਾਂ ਦਾ ਕੋਈ ਧਰਮ ਨਹੀਂ ਹੈ, ਇਹਨਾਂ ਦਾ ਧਰਮ ਹੈ ਪੈਸਾ, ਇਹਨਾਂ ਦਾ ਧਰਮ ਹੈ ਰਾਜਨੀਤੀ। ਜਿੰਨੀਆਂ ਕਾਂਗਰਸ ਹੈ, ਉਸ ਤੋਂ ਬਾਅਦ aam admi party ਆ, ਅਕਾਲੀ ਦਲ ਹੈ, ਉਹ ਤੇ ਬਾਅਦ ਪੁਨਰ ਸੁਰਜੀਤ ਗਿਆਨੀ ਹਰਪ੍ਰੀਤ ਸਿੰਘ, ਉਹ ਕਿਉਂ ਚੁੱਪ ਹੈ? ਕਾਰਨ ਕੀ ਹੈ? ਮੁਸਲਮਾਨਾਂ ਤੋਂ ਡਰਦੇ ਨੇ ਇਹ ਲੋਕ, ਇਹਨਾਂ ਦੀ ਉਹਨਾਂ ਨਾਲ ਭਾਈਵਾਲ ਹੈ। ਇਹ ਉਹੀ ਲੋਕ ਨੇ ਜਿਹੜੇ ਕਹਿੰਦੇ ਨੇ ਮੁਰਦਾਬਾਦ ਨਹੀਂ ਕਹਿ ਸਕਦੇ ਅਸੀਂ ਪਾਕਿਸਤਾਨ ਨੂੰ। ਇਹ ਉਹ ਲੋਕ ਨੇ। ਸਾਡਾ ਮੁਸਲਮਾਨਾਂ ਨਾਲ ਕੋਈ ਨਾਤਾ ਨਹੀਂ ਹੈ, ਜਿਨ੍ਹਾਂ ਦੇ ਨਾਲ ਅਸੀਂ ਬੈਠ ਕੇ ਖਾ ਨਹੀਂ ਸਕਦੇ। ਤੁਸੀਂ ਉਹਨਾਂ ਦੀਆਂ ਕੁਰਲੀਆਂ ਦੇ ਨਾਲ ਕੁਰਲੀ ਕਰ ਸਕਦੇ ਹੋ, ਅਸੀਂ ਨਹੀਂ ਕਰ ਸਕਦੇ। ਅਸੀਂ ਉਹਨਾਂ ਦੇ ਨਾਲ ਜੂਠਾ ਬੈਠ ਕੇ ਨਹੀਂ ਖਾ ਸਕਦੇ। ਲੇਕਿਨ ਇਹ ਉਹ ਲੋਕ ਨੇ ਜਿਹੜੀਆਂ ਤੁਹਾਡੀਆਂ ਛੋਟੀਆਂ-ਛੋਟੀਆਂ ਬੱਚੀਆਂ ਦਾ ਧਰਮ ਪਰਿਵਰਤਨ ਕਰਨ ਜਾ ਰਹੇ ਨੇ। ਮੁਸਲਮਾਨ ਕਿਸੇ ਦੇ ਨਹੀਂ ਹੋਏ। ਇਹ ਉਹੀ ਮੁਸਲਮਾਨ ਨੇ ਜਿਨ੍ਹਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿੰਦੇ ਜਿੰਨਾ ਤੇਲ ਆਪਣੀ ਬਾਂਹ ਨੂੰ ਲਗਾ ਕੇ ਆਪ ਤਿਲਾਂ 'ਚ ਪਾ ਲਓ, ਜਿੰਨੇ ਤਿਲ ਲਾਗੇ ਉਨੀਆਂ ਸੌਹਾਂ ਜੇ ਖਾ ਲੈਣ, ਕਸਮਾਂ ਖਾ ਲੈਣ, ਤਾਂ ਵੀ ਇਹਨਾਂ ਦਾ ਵਿਸ਼ਵਾਸ ਨਾ ਕਰੋ। ਪਰ ਤੁਹਾਨੂੰ ਕੌਣ ਸਮਝਾਵੇ, ਕਿਉਂਕਿ ਸਿੱਖੀ ਤੁਹਾਡੇ ਕੋਲ ਰਹੀ ਨਹੀਂ। ਅੱਜ ਮਲੇਰਕੋਟਲਾ ਸ਼ੇਰ ਮੁਹੰਮਦ ਖਾਨ, ਉਹਦੀ ਔਲਾਦ, ਅੱਜ ਉਹਦੇ ਜਿਹੜੇ ਲੋਕ ਨੇ ਮਲੇਰਕੋਟਲੇ ਦੇ ਮੁਸਲਮਾਨ ਕਿੱਥੇ ਮਰ ਗਏ? ਅੱਜ ਕਿਉਂ ਨਹੀਂ ਗਰੂਮਿੰਗ ਤੇ ਬੋਲਦੇ? ਅੱਜ ਉਹ ਨਸ਼ਿਆਂ ਤੇ ਕਿਉਂ ਨਹੀਂ ਬੋਲਦੇ? ਕਿਉਂਕਿ ਉਹ ਤੁਹਾਡੀਆਂ ਧੀਆਂ ਨੂੰ ਬਰਬਾਦ ਕਰਨਾ ਚਾਹੁੰਦੇ ਨੇ, ਤੁਹਾਡੀਆਂ ਇੱਜ਼ਤਾਂ ਲੁੱਟਣਾ ਚਾਹੁੰਦੇ ਨੇ। ਤੁਹਾਡੀਆਂ ਪੱਤਰਕਾਰਾਂ, ਤੁਹਾਡੇ ਕੁਝ ਖਾਲਿਸਤਾਨੀ ਜਿਹੜੇ ਪੱਤਰਕਾਰ ਨੇ, ਇੱਕ ਦੀ ਥੋੜ੍ਹੀ ਜ਼ਮੀਰ ਜਾਗੀ ਹੈ, ਤੁਸੀਂ ਸਮਝੇ ਗਏ ਨੇ ਕਿਹੜੇ ਦੀ ਮੈਂ ਗੱਲ ਕਰਦਾ। ਬਾਕੀ ਸਾਰੇ ਕਿਉਂ ਮਰ ਗਏ? ਅੱਜ ਉਹ ਜਿਹੜੇ ਵੱਡੇ ਵੱਡੇ ਸੰਤ ਕਹਾਉਣ ਵਾਲੇ ਭਿੰਡਰਾਂ ਵਾਲੀ ਟਕਸਾਲ ਦੇ ਸੰਤ ਹਰਨਾਮ ਸਿੰਘ ਧੂਮਾ, ਅੱਜ ਉਹ ਗਰੂਮਿੰਗ ਤੇ ਕਿਉਂ ਚੁੱਪ ਹੈ? ਉਹ ਇੰਗਲੈਂਡ ਦੇ ਉਸ ਬੱਚੀ ਦੀ ਹਾਅ ਦੇ ਨਾਅਰਾ ਕਿਉਂ ਨਹੀਂ ਮਾਰ ਰਹੇ? ਕਾਰਨ ਕੀ ਆ? ਤੁਹਾਡੀ ਜ਼ਮੀਰ ਮਰ ਗਈ, ਤੁਸੀਂ ਲਾਲਚੀ ਹੋ ਗਏ, ਤੁਸੀਂ ਸੱਤਾ 'ਚ ਅੰਨ੍ਹੇ ਹੋ ਗਏ, ਤੁਸੀਂ ਪੈਸੇ 'ਚ ਅੰਨ੍ਹੇ ਹੋ ਗਏ, ਤੁਸੀਂ ਇੱਕ ਦੂਜੇ ਦੀਆਂ ਲੱਤਾਂ ਖਿੱਚ ਕੇ ਰੇਸ ਵਿੱਚ ਲੱਗ ਗਏ, ਮੈਂ ਅੱਗੇ ਜਾਵਾਂ ਜਾਂ ਮੈਂ ਅੱਗੇ ਜਾਵਾਂ, ਟਕਸਾਲ ਅੱਗੇ ਜਾਵੇ ਜਾਂ ਸੰਤ ਸਮਾਜ ਅੱਗੇ ਜਾਵੇ ਜਾਂ ਕਾਰ ਸੇਵਾ ਵਾਲਾ, ਉਹ ਬੜਾ ਮੜਾਸਾ ਬੰਨ੍ਹਣ ਵਾਲਾ ਅੱਜ ਕਾਰ ਸੇਵਾ ਵਾਲਾ, ਉਹ ਕਿਉਂ ਚੁੱਪ ਹੈ? ਕਾਰਨ ਕੀ ਹੈ? ਉਹਨਾਂ ਨੂੰ ਗੋਲਕ ਚਾਹੀਦੀ ਹੈ, ਤੁਹਾਡੇ ਪੈਸੇ। ਭੇਡਾਂ ਨਾ ਬਣੋ। ਪੰਜਾਬ ਦੇ ਲੋਕੋ ਜਾਗੋ, ਤੁਹਾਡੀਆਂ ਧੀਆਂ ਨੂੰ ਮੁਸਲਮਾਨ ਲੈ ਕੇ ਜਾ ਰਹੇ ਨੇ, ਤੁਹਾਡੀਆਂ ਧੀਆਂ ਦੇ ਨਾਲ ਜਬਰ ਜਨਾਹ ਕਰ ਰਹੇ ਨੇ। ਅੱਜ ਗਰੂਮਿੰਗ ਦਾ ਪਾਰਟ ਪੂਰੀ ਦੁਨੀਆ ਨੇ ਦੇਖਿਆ, ਨੰਗਾ ਨਾਚ ਹੋਇਆ ਇੰਗਲੈਂਡ ਦੀ ਧਰਤੀ ਦੇ ਵਿੱਚ, ਜਿੱਥੇ ਜਾ ਕੇ ਤੁਸੀਂ ਆਪਣੇ ਆਪ ਨੂੰ ਸਿਕਿਉਰ ਫੀਲ ਕਰਦੇ ਹੋ। ਇਸ ਮਿੱਟੀ ਨੂੰ ਤੁਸੀਂ ਜਿੱਥੇ ਨਿੰਦਦੇ ਹੋ, ਤੁਸੀਂ ਜਿੱਥੇ ਜਾ ਕੇ ਤਿਰੰਗੇ ਦਾ ਅਪਮਾਨ ਕਰਦੇ ਹੋ, ਉਸ ਧਰਤੀ ਤੇ ਤੁਹਾਡੀਆਂ ਧੀਆਂ ਹਜ਼ਾਰਾਂ ਦੀ ਗਿਣਤੀ ਵਿੱਚ ਮੁੱਲੇ ਲੈ ਗਏ ਨੇ, ਉਹ ਮੁਹੰਮਡਨ ਲੈ ਗਏ ਨੇ। ਇਹ ਮੁਸਲਮਾਨ ਅੱਜ ਕਿਉਂ ਚੁੱਪ ਨੇ? ਅੱਜ ਇਮਾਮ ਕਿਉਂ ਚੁੱਪ ਹੈ? ਇਹਨਾਂ ਨੂੰ ਛਿੱਤਰ ਲੈ ਕੇ, ਇਹਨਾਂ ਪਰ ਛਿੱਤਰ ਫੇਰੋ, ਇਹਨਾਂ ਨੂੰ ਗੁਰੂ ਘਰਾਂ ਤੇ ਬਾਹਰ ਕੱਢੋ, ਆਪਣੇ ਘਰਾਂ ਤੋਂ ਬਾਹਰ ਕੱਢੋ। ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੀਆਂ ਬੱਚੀਆਂ ਨੂੰ, ਮਾਵਾਂ ਨੂੰ, ਧੀਆਂ ਨੂੰ, ਭੈਣਾਂ ਨੂੰ, ਭਾਈਆਂ ਨੂੰ ਬੇਨਤੀ ਕਰਦਾ ਆਪਣੇ ਬੱਚਿਆਂ ਨੂੰ ਬਚਾਉਣਾ ਤਾਂ ਮੁਸਲਮਾਨਾਂ ਤੋਂ ਦੂਰ ਰੱਖੋ। ਅਗਰ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਗਰੂਮਿੰਗ ਦਾ ਨੰਗਾ ਨਾਚ YouTube ਤੇ ਵੱਖ-ਵੱਖ ਚੈਨਲਾਂ ਤੇ ਅੱਜ ਦੇਖੋ। ਪਰ ਪੰਜਾਬ ਦੇ ਲੋਕ ਨੇ ਜਿਹੜੇ, ਪੰਜਾਬ ਦੇ ਜਥੇਦਾਰ ਨੇ ਜਿਹੜੇ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਬੀਜੇਪੀ, ਉਸ ਤੋਂ ਬਾਅਦ ਬੀਜੇਪੀ ਇੱਕ ਐਸੀ ਪਾਰਟੀ ਜਿਹਨੇ ਆਵਾਜ਼ ਚੱਕੀ ਹੈ, ਪਰ ਦੂਸਰੇ ਪਾਸੇ ਆਰਐਸਐਸ ਇੱਕ ਐਸੀ ਸੰਸਥਾ ਆਈ ਹੈ ਜਿਹਨੇ ਤੁਹਾਡੇ ਨਾਲ ਹਾਅ ਦਾ ਨਾਅਰਾ ਮਾਰਿਆ। ਆਰਐਸਐਸ ਨੇ ਬਿਨਾਂ ਕਿਸੇ ਨੇ ਗਰੂਮਿੰਗ ਤੇ ਕੰਮ ਨਹੀਂ ਕਰਨਾ। ਪੰਜਾਬ ਦੇ ਲੋਕਾਂ ਨੂੰ ਸਮਝਣਾ ਪੈਣਾ, ਤੁਹਾਨੂੰ ਆਰਐਸਐਸ ਚਾਹੀਦੀ ਹੈ ਜਾਂ ਉਹ ਜਥੇਦਾਰ ਚਾਹੀਦੇ ਜਿਹੜੇ ਤੁਹਾਡੀ ਧੀਆਂ ਨੂੰ ਧੱਕਣਾ ਚਾਹੁੰਦੇ ਨੇ, ਜਿਹੜੇ ਗਰੂਮਿੰਗ ਵੱਲ ਲੈ ਕੇ ਜਾਣਾ ਚਾਹੁੰਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ, ਉਸ ਤੋਂ ਬਾਅਦ SGPC, ਅਕਾਲ ਤਖਤ ਦਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ, ਚੰਨੀ ਸੀਐਮ, ਸਾਬਕਾ ਸੀਐਮ ਚੰਨੀ, Bhagwant Mann, ਉਸ ਤੋਂ ਬਿਨਾਂ ਕਿੰਨਿਆਂ ਕਿਹਨਾਂ ਦਾ, raja warring, ਉਹੀ 16/5/48 ਵਾਲਾ, ਇਹ ਸਾਰੇ ਕਿੱਥੇ ਮਰ ਗਏ? ਇਹਨਾਂ ਨੂੰ ਗਰੂਮਿੰਗ ਤੇ ਕਦੇ ਨਹੀਂ ਬੋਲਣਾ। ਤੁਹਾਡੀਆਂ ਧੀਆਂ ਨੂੰ ਅੱਜ ਮੁਸਲਮਾਨ ਚੱਕ ਕੇ ਲੈ ਕੇ ਜਾ ਰਹੇ ਨੇ। ਤੁਹਾਨੂੰ ਸਮਝਣ ਦੀ ਲੋੜ ਹੈ, ਤੁਹਾਨੂੰ ਜਾਣਨ ਦੀ ਲੋੜ ਹੈ, ਤੁਹਾਨੂੰ ਆਪਣੇ ਬੱਚਿਆਂ ਨੂੰ ਬਚਾਉਣ ਦੀ ਲੋੜ ਹੈ। ਅੱਜ ਢੱਡਰੀਆਂ ਵਾਲੇ ਦਾ ਇਕੱਠ ਕਿੱਥੇ ਚਲੇ ਗਿਆ? ਅੱਜ ਗਰੂਮਿੰਗ ਦੇ ਨਾਮ ਤੇ ਕਿਸੇ ਨੇ ਧਰਨਾ ਨਹੀਂ ਦੇਣਾ। ਅੱਜ ਢੱਡਰੀਆਂ ਵਾਲੇ ਨੇ ਵੀ ਗਰੂਮਿੰਗ ਤੇ ਗੱਲ ਨਹੀਂ ਕਰਨੀ, ਕਿਉਂਕਿ ਉਹਨਾਂ ਨੂੰ ਵੀ ਕੋਈ ਮਤਲਬ ਨਹੀਂ। ਤੁਹਾਡੀਆਂ ਧੀਆਂ ਮੁਸਲਮਾਨਾਂ ਤੇ ਅਗਰ ਬਚਾਉਣੀਆਂ, ਤੁਹਾਨੂੰ ਆਰਐਸਐਸ ਦੇ ਨਾਲ ਚੱਲਣਾ ਹੀ ਪੈਣਾ ਹੈ। ਔਰ ਦੂਜੇ ਪਾਸੇ ਤੁਹਾਨੂੰ ਇਹਨਾਂ ਜਿਹੜੇ ਜਥੇਦਾਰ ਨੇ, ਜਿਹੜੇ 96 ਕਰੋੜੀ ਨੇ, ਜਿਹੜੇ ਦਮਦਮੀ ਟਕਸਾਲ ਦੇ ਜਿਹੜੇ ਫਾਲਤੂ ਪਾਲੇ ਹੋਏ, ਜਿਹੜੇ ਆਪਣੇ ਆਪ ਨੂੰ ਬੜੇ ਸੰਤ ਕਹਾਉਂਦੇ ਨੇ, ਇਹਨਾਂ ਸਾਰਿਆਂ ਨੂੰ ਜੁੱਤੀ ਲੈ ਕੇ ਪੁੱਛਣਾ ਹੀ ਪੈਣਾ ਕਿ ਗਰੂਮਿੰਗ ਤੇ ਕਿਉਂ ਨਹੀਂ ਬੋਲਦੇ, ਇਹਨਾਂ ਮੁਹੰਮਡਨਾਂ ਤੇ ਕਿਉਂ ਨਹੀਂ ਬੋਲਦੇ। ਬਹੁਤ ਦੁੱਖ ਹੁੰਦਾ ਜਦੋਂ ਪੰਜਾਬ ਦੀਆਂ ਬੱਚੀਆਂ ਨੂੰ, ਸਾਡੇ ਦੇਸ਼ ਦੀਆਂ ਧੀਆਂ ਨੂੰ, ਚਾਹੇ ਉਹ ਹਿੰਦੂ ਹੋਣ, ਸਨਾਤਨੀ ਹੋਣ, ਜਦੋਂ ਗਰੂਮਿੰਗ ਦੇ ਜਾਲ 'ਚ ਉਹ ਫਸ ਜਾਂਦੀਆਂ ਨੇ, ਰੋ ਰੋ ਆਪਣਾ ਹਾਲ ਦੱਸਦੀਆਂ ਨੇ ਤੇ ਸਾਰਿਆਂ ਦੀ ਜਦੋਂ ਜ਼ਬਾਨ ਬੰਦ ਹੋ ਜਾਂਦੀ ਆ ਤਾਂ ਦੁੱਖ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ।